ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ ਦੀ, ਜਿਹਦੀ ਲੈਂਥ ਹੈਗਾ ਸਾਢੇ ਸੱਤ ਮੀਟਰ ਤੇ ਕੱਪੜਾ ਉਹ ਆਪਾਂ ਫੁੱਲ ਵਰਤਿਆ। ਪਹਿਲਾ ਲੜ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲੈ ਕੇ ਆਉਣਾ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣ ਤੋਂ ਬਾਅਦ ਜਿਹੜਾ ਲੜ ਨੂੰ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਕੇ ਇਸ ਲੜ 'ਤੇ ਹੱਥ ਫੇਰਾਂਗੇ। ਹੱਥ ਫੇਰ ਕੇ ਜਿਹੜਾ ਤੁਹਾਡਾ ਲੜ ਪ੍ਰੋਪਰ ਸਾਫ਼ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਲਗਾ ਦੇਣਾ। ਤੇ ਹੁਣ ਦੂਜਾ ਲੜ ਜਿਹੜਾ ਲਗਾਉਣਾ, ਦੂਜੇ ਲੜ ਨੂੰ ਜਿੱਥੋਂ ਪਹਿਲਾ ਲੜ ਲਿਆਂਦਾ ਸੀਗਾ ਉਸ ਦੇ ਉੱਪਰ ਚੋਂ ਲੈ ਕੇ ਆਉਣਾ। ਇਸ ਲੜ ਨੂੰ ਜਿਹੜਾ ਆਪਾਂ ਅੱਖ ਦਾ ਅੱਧਾ ਖਿੱਚ ਕੇ ਤੇ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਫੋਲਡ ਕਰਨਾ। ਜੇਕਰ ਤੁਹਾਡੇ ਇਸ ਲੜ ਦੇ ਵਿੱਚ ਵਲ ਰਹਿ ਜਾਂਦੇ ਨੇ, ਉਹਨਾਂ ਵਲਾਂ ਨੂੰ ਖਿੱਚ ਕੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਲੜ ਨੂੰ ਜਿਹੜਾ ਆਪਾਂ ਸਾਫ਼ ਕਰ ਦੇਣਾ। ਤੇ ਲੜ ਉੱਤੇ ਹੁਣ ਹੱਥ ਲੜ 'ਤੇ ਹੱਥ ਫੇਰਾਂਗੇ ਤੇ ਹੁਣ ਇਸ ਲੜ ਦੇ ਵਿੱਚ ਬਾਜ ਫੇਰ ਕੇ ਲੜ ਨੂੰ ਜਿਹੜਾ ਆਪਾਂ ਸਾਫ਼ ਕਰਨਾ ਜੀ। ਤੇ ਤੀਜਾ ਲੜ ਜਿਹੜਾ ਲਗਾਵਾਂਗੇ, ਤੀਜੇ ਲੜ ਨੂੰ ਵੀ ਉਵੇਂ ਲਗਾਉਣਾ ਜਿਸ ਤਰ੍ਹਾਂ ਆਪਾਂ ਦੂਸਰਾ ਲੜ ਲਗਾਇਆ ਸੀ। ਤੇ ਜਿੱਥੋਂ ਜਿੱਥੋਂ ਦੂਸਰਾ ਲੜ ਲਿਆਂਦਾ ਸੀਗਾ ਉੱਥੋਂ ਹੀ ਲੈ ਕੇ ਆਵਾਂਗੇ ਦੂ ਤੀਸਰੇ ਲੜ ਨੂੰ ਵੀ। ਤੇ ਹਲਕਾ ਇਸ ਲੜ ਨੂੰ ਜਿਹੜਾ ਆਪਾਂ ਅੱਖ ਦਾ ਖਿੱਚ ਕੇ ਇਸ ਲੜ ਨੂੰ ਵੀ ਜਿਹੜਾ ਡਬਲ ਫੋਲਡ ਕਰਨਾ ਜੀ। ਡਬਲ ਫੋਲਡ ਕਰਕੇ ਤੇ ਲੜ ਨੂੰ ਜਿਹੜਾ ਸੈੱਟ ਕਰਕੇ ਆਪਾਂ ਲਗਾ ਦੇਣਾ। ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਦਾ ਜਿਹੜਾ ਆਪਣਾ ਫਾਸਲਾ ਹੋਊਗਾ ਉਸ ਫਾਸਲੇ ਨੂੰ ਜਿਹੜਾ ਸੈੱਟ ਕਰਾਂਗੇ। ਸਾਰੇ ਪੇਚਾਂ ਜਿਹੜਾ ਆਪਾਂ ਫਾਸਲਾ ਸੇਮ ਰੱਖਣਾ ਜੀ। ਕਈ ਵਾਰ ਜਿਹੜੇ ਆਪਣੇ ਬੈਕ 'ਤੇ ਵੀ ਜਿਹੜੇ ਵਾਲ ਰਹਿ ਜਾਂਦੇ ਨੇਗੇ, ਤੁਸੀਂ ਜਿਹੜਾ ਡਬਲ ਸ਼ੀਸ਼ਾ ਲੈ ਕੇ ਉਹਨਾਂ ਨੂੰ ਜਿਹੜਾ ਸਾਫ਼ ਕਰ ਸਕਦੇ ਹੋ। ਹੁਣ ਜਿਹੜਾ ਚੌਥਾ ਲੜ ਲਗਾਵਾਂਗੇ, ਚੌਥੇ ਲੜ ਨੂੰ ਅੱਖ ਦਾ ਖਿੱਚ ਕੇ ਇਸ ਲੜ ਨੂੰ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਜਿਹੜਾ ਫੋਲਡ ਕਰਨਾ। ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਲੜ ਨੂੰ ਇੱਕ ਵਾਰ ਖਿੱਚ ਕੇ ਜਿਹੜਾ ਪ੍ਰੋਪਰ ਜਿਹੜਾ ਸਾਫ਼ ਕਰਕੇ ਜਿਹੜਾ ਲੜ ਨੂੰ ਆਪਾਂ ਸਾਫ਼ ਕਰਕੇ ਲਗਾਵਾਂਗੇ। ਤੇ ਨਾਲ ਜਿਹੜਾ ਆਪਾਂ ਲੜ ਨੂੰ ਉੱਪਰੋਂ ਵੀ ਸੇਫ ਜਿਹੜੀ ਆਪਣੀ ਸੈੱਟ ਕਰਕੇ ਲੜ ਨੂੰ ਲਗਾ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ Like, Share, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰ YouTube channel 'ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ। ਇਹ ਵੀਡੀਓ ਨਵੇਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬਣਾਉਣ ਵਿੱਚ ਕੋਈ ਪ੍ਰੋਬਲਮ ਆਉਂਦੀ ਆ।
ਹੁਣ ਜਿਹੜਾ ਆਪਾਂ ਨੇ ਪੰਜਵਾਂ ਲੜ ਲਗਾਉਣਾ, ਪੰਜਵੇਂ ਲੜ ਨੂੰ ਵੀ ਜਿਹੜਾ ਉਸ ਉਸ ਤਰ੍ਹਾਂ ਹੀ ਲਗਾਉਣਾ ਜਿਵੇਂ ਆਪਾਂ ਨੇ ਪਹਿਲੇ ਲੜ ਲਗਾਏ ਸੀਗੇ, ਪਰ ਜਿਹੜਾ ਆਪਣਾ ਇਸਦਾ ਵਾਧੂ ਕੱਪੜਾ ਹੋਊਗਾ ਉਹ ਜਿੱਥੇ ਆਪਣਾ ਡੁੰਗ ਪੈਂਦਾ ਸਾਈਡ 'ਤੇ ਕਈ ਵਾਰ ਜਿਹੜਾ ਡੁੰਗ ਪੈ ਜਾਂਦਾ, ਉੱਥੇ ਜਿਹੜਾ ਆਪਾਂ ਉਹਦੇ ਨਾਲ ਜਿਹੜਾ ਆਪਣਾ ਡੂੰਘਾ ਨਿਕਲ ਜੂਗਾ ਸਾਰਾ। ਜਿਹੜਾ ਆਪਣਾ ਉੱਤੇ ਕੱਪੜਾ ਲੈ ਕੇ ਅਤੇ ਇਸ ਲੜ ਨੂੰ ਨੱਕ ਕੇ ਲੜ ਨੂੰ ਫੋਲਡ ਕਰਕੇ ਜਿਹੜਾ ਲੜ ਨੂੰ ਆਪਾਂ ਲਗਾ ਦੇਣਾ ਅਤੇ ਇਸ ਲੜ ਦੇ ਵਿੱਚ ਬਾਅਦ ਵਿੱਚ ਜਿਹੜਾ ਆਪਾਂ ਫਿਰ ਕੇ ਆਪਣਾ ਇਸ ਲੜ ਦਾ ਵੀ ਜਿਹੜਾ ਫਾਸਲਾ ਸੈੱਟ ਕਰ ਲੈਣਾ ਜੀ। ਛੇਵੇਂ ਲੜ ਦਾ ਵੀ ਜਿਹੜਾ ਆਪਣਾ ਕੱਪੜਾ ਜਿੱਥੇ ਆਪਣਾ ਡੁੰਗ ਪੈਂਦਾ ਹੋਊਗਾ, ਜਿਹੜਾ ਵਾਧੂ ਕੱਪੜਾ ਹੋਊਗਾ ਆਪਾਂ ਉੱਪਰ ਹੀ ਲੈ ਜਾਣਾ, ਉਹਦੇ ਕਰਕੇ ਜਿਹੜਾ ਆਪਣਾ ਡੂੰਘਾ ਨਿਕਲ ਜੂਗਾ। ਜਿਹੜਾ ਪੰਜਵਾਂ ਲੜ ਲਗਾਇਆ ਸੀਗਾ ਉਸ ਲੜ ਉੱਤੇ ਵੀ ਜਿਹੜਾ ਬਾਅਦ ਫੇਰਨਾ, ਉੱਪਰੋਂ ਵੀ ਜਿਹੜਾ ਆਪਣੇ ਪੇਚ ਨੂੰ ਉੱਪਰ ਉੱਪਰ ਸਾਫ਼ ਕਰਨੇ ਨੇ। ਅਤੇ ਛੇਵੇਂ ਲੜ ਨੂੰ ਵੀ ਇਸ ਲੜ ਨੂੰ ਜਿਹੜਾ ਆਪਾਂ ਕਦਾ ਖਿੱਚ ਕੇ ਜਿਹੜਾ ਪਹਿਲਾਂ ਇਸ ਲੜ ਨੂੰ ਪ੍ਰੋਪਰ ਜਿਹੜਾ ਸਾਰਾ ਕੱਪੜਾ ਆਪਾਂ ਥੱਲੇ ਖਿੱਚ ਲੈਣਾ। ਥੱਲੇ ਖਿੱਚਣ ਤੋਂ ਬਾਅਦ ਜਿਹੜਾ ਇਸ ਲੜ ਨੂੰ ਵਾਧੂ ਕੱਪੜਾ ਅੰਦਰ ਨੂੰ ਫੋਲਡ ਕਰਕੇ ਅਤੇ ਇਸ ਲੜ 'ਤੇ ਪ੍ਰੋਪਰ ਜਿਹੜਾ ਟਾਈਟ ਕਰਕੇ ਹੱਥ ਨੂੰ ਪ੍ਰੈਸ ਕਰ ਜਿਹੜਾ ਪ੍ਰੈਸ ਕਰਕੇ ਹੱਥ ਦੇ ਨਾਲ ਲੜ ਨੂੰ ਜਿਹੜਾ ਸਾਫ਼ ਕਰਨਾ ਅਤੇ ਫਿਰ ਉਸ ਤੋਂ ਬਾਅਦ ਇਸ ਲੜ ਨੂੰ ਵੀ ਜਿਹੜਾ ਸਾਫ਼ ਕਰਕੇ ਆਪਾਂ ਲਗਾ ਦੇਣਾ ਜੀ। ਅਤੇ ਬਾਅਦ 'ਚ ਫੇਰ ਜਿਹੜਾ ਲੜ ਦਾ ਆਪਣਾ ਫਾਸਲਾ ਸੈੱਟ ਕਰਾਂਗੇ। ਅਤੇ ਜਿਹੜੇ ਆਪਣੇ ਨੋਕ ਦੇ ਕੋਲ ਵੀ ਪੇਚ ਹੋਣਗੇ ਉਹ ਵੀ ਜਿਹੜੇ ਆਪਾਂ ਪ੍ਰੋਪਰ ਸੈੱਟ ਕਰਨੇ ਨੇ।
ਤੇ ਜਿਹੜੀ ਆਪਣੀ ਪੱਗ ਹੈ ਦੋਨੇ ਅੱਖਾਂ ਤੋਂ ਵੀ ਆਪਾਂ ਨੇ ਜਿਹੜੀ ਬਰਾਬਰ ਰੱਖਣੀ ਆ। ਹੁਣ ਕਲਗੀ ਲੜ ਲਗਾਵਾਂਗੇ। ਕਲਗੀ ਲੜ ਲਈ ਜਿਹੜਾ ਆਪਾਂ ਪੱਗ ਪੈਨ ਲਗਾਉਣਾ, ਜਿੱਥੋਂ ਛੇਵਾਂ ਲੜ ਫੋਲਡ ਕੀਤਾ ਸੀਗਾ, ਛੇਵਾਂ ਲੜ ਉੱਪਰ ਰੱਖ ਕੇ ਹੀ ਜਿਹੜਾ ਆਪਾਂ ਪੱਗ ਪੈਨ ਲਗਾਵਾਂਗੇ। ਤੇ ਫਿਰ ਉਸ ਤੋਂ ਜਿਹੜਾ ਆਪਣਾ ਕਲਗੀ ਲੜ ਦਾ ਉੱਪਰਲਾ ਪੱਲਾ ਹੁੰਦਾ, ਉਸਨੂੰ ਥੱਲੇ ਨੂੰ ਫੋਲਡ ਕਰਨਾ, ਜਿਹੜਾ ਥੱਲੜਾ ਪੱਲਾ ਹੁੰਦਾ ਉਸ ਨੂੰ ਆਪਾਂ ਉੱਪਰ ਨੂੰ ਫੋਲਡ ਕਰਾਂਗੇ। ਤੇ ਇਸ ਤੋਂ ਜਿਹੜਾ ਇਸਦਾ ਵੀ ਇਸ ਨੂੰ ਥੱਲਿਓਂ ਪਹਿਲਾਂ ਅੰਦਰ ਨੂੰ ਫੋਲਡ ਕਰਕੇ ਇਹਦੇ ਵਿੱਚ ਜਿਹੜਾ ਆਪਣੇ ਵਾਲ ਰਹਿ ਜਾਂਦੇ ਨੇ, ਉਹਨਾਂ ਵਾਲਾਂ ਨੂੰ ਅੰਦਰ ਨੂੰ ਫੋਲਡ ਕਰਨਾ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਾਂਗੇ। ਲੜ ਨੂੰ ਸਾਫ਼ ਕਰਕੇ ਜਿਹੜਾ ਹੁਣ ਆਪਾਂ ਪੱਗ ਪੈਨ ਲਗਾਇਆ ਸੀ, ਜਿਹੜਾ ਪੱਗ ਪੈਨ ਦੇ ਲੜ ਨੂੰ ਥੱਲੇ 'ਚ ਲੈ ਕੇ ਆਉਣਾ। ਪੱਗ ਪੈਨ ਦੇ ਲੜ ਨੂੰ ਥੱਲੇ 'ਚ ਲਿਆ ਕੇ ਜਿਹੜਾ ਆਪਾਂ ਦੋਨੇ ਅੱਖਾਂ ਤੋਂ ਲੜ ਨੂੰ ਸੈੱਟ ਕਰਨਾ। ਦੋਨੇ ਅੱਖਾਂ ਤੋਂ ਜਿਹੜਾ ਆਪਣਾ ਲੜਾ ਪੱਗ ਜਿਹੜੀ ਉਹ ਦੋਨੇ ਸਾਈਡਾਂ ਤੋਂ ਬਰਾਬਰ ਹੋਣੀ ਚਾਹੀਦੀ ਅੱਖਾਂ 'ਤੇ। ਤੇ ਫਿਰ ਉਸ ਤੋਂ ਬਾਅਦ ਲੜ ਨੂੰ ਫਰੰਟ ਵੱਲ ਘੁਮਾ ਦੇਣਾ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਜਿਹੜਾ ਆਪਾਂ ਇਸ ਲੜ ਨੂੰ ਲੜ ਦੱਬ ਦੇਣਾ ਜੀ। ਤੇ ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ, ਤੁਸੀਂ ਉਹਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਤੇ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਨੂੰ ਆਪਾਂ ਅੰਦਰ ਨੂੰ ਫੋਲਡ ਕਰਕੇ ਲੜ ਨੂੰ ਸਾਫ਼ ਕਰ ਲੈਣਾ। ਸਾਰੇ ਪੇਚਾਂ ਦੇ ਵਿੱਚ ਜਿਹੜਾ ਆਪਾਂ ਵਾਲ ਫੇਰ ਕੇ ਸਾਰੇ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ ਸੇਮ ਕਰ ਲੈਣਾ ਜੀ। ਤੇ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀਗਾ, ਉਸ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਪੂਰੇ ਸਿਰ ਉੱਤੇ ਖਿਲਾਰ ਦੇਣਾ। ਸਿਰ ਉੱਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਜਿਹੜਾ ਆਪਾਂ ਕੱਪੜੇ ਨੂੰ ਦੇ ਦੇਣਾ ਜੀ। ਪਹਿਲਾਂ ਇੱਕ ਸਾਈਡ ਤੋਂ ਜਿਹੜਾ ਸਿਰ ਕਵਰ ਕਰਨਾ, ਫਿਰ ਦੂਸਰੀ ਸਾਈਡ ਤੋਂ ਜਿਹੜਾ ਆਪਾਂ ਸਿਰ ਉਹ ਕਵਰ ਕਰਨਾ ਜੀ। ਤੇ ਉਸ ਤੋਂ ਉਹਦੇ ਕਰਕੇ ਜਿਹੜਾ ਪਹਿਲਾਂ ਕਈ ਵਾਰ ਜਿਹੜਾ ਦੋਨਾਂ ਸਾਈਡਾਂ ਦੇ ਉੱਤੋਂ ਸਿਰ ਉਹ ਕਵਰ ਕਰਨ ਲੱਗ ਜਾਂਦੇ ਨੇ। ਤੁਸੀਂ ਜਿਹੜਾ ਪਹਿਲਾਂ ਇੱਕ ਸਾਈਡ ਤੋਂ ਸਿਰ ਕਵਰ ਕਰਿਆ ਕਰੋ, ਫਿਰ ਦੂਸਰੀ ਸਾਈਡ ਤੋਂ ਜਿਹੜਾ ਸਿਰ ਉਹ ਕਵਰ ਕਰਿਆ ਕਰੋ। ਉਹਦੇ ਨਾਲ ਜਿਹੜਾ ਤੁਹਾਡਾ ਸਿਰ ਆ ਉਹ ਪ੍ਰੋਪਰ ਟਾਈਟ ਕਵਰ ਹੋ ਜਾਂਦਾ। ਤੇ ਜਿਹੜਾ ਜੇਕਰ ਤੁਹਾਡਾ ਸਿਰ ਫਿਰ ਵੀ ਕਿਤੋਂ ਨੰਗਾ ਰਹਿ ਜਾਂਦਾ, ਤੁਸੀਂ ਡਬਲ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਉਹ ਕਵਰ ਕਰ ਸਕਦੇ ਹੋ। ਸਾਰੇ ਪੇਚਾਂ ਦੇ ਵਿੱਚ ਬਾਜ ਫੇਰ ਕੇ ਸਾਰੇ ਪੇਚਾਂ ਦਾ ਵੀ ਜਿਹੜਾ ਆਪਾਂ ਫਾਸਲਾ ਉਹ ਸੈੱਟ ਕਰ ਲੈਣਾ। ਤੇ ਪਿਛਲੇ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਬੈਕ ਤੇ ਦੱਬ ਦੇਣਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।